ਲੈ ਵੀ ਸਾਥੀਓ, ਇੱਕ ਆਪਣੇ ਕੋਲ ਕੌਫੀ ਵਾਲਾ ਗਲਾਸ ਹੈ ਖਾਲੀ, ਤੇ ਤੁਹਾਨੂੰ ਅੱਜ ਇੱਕ ਅਸੀਂ ਨਵਾਂ ਟ੍ਰਿਕ ਦਿਖਾਉਣ ਲੱਗੇ ਹਾਂ।
अच्छा, हमको सिखा रिया है।
ਆਹ ਸਾਡੇ ਕੋਲ ਗਲਾਸ ਹੈਗਾ ਤੇ ਹੁਣ ਅਸੀਂ ਤੁਹਾਨੂੰ ਇੱਕ ਗਲਤੀ ਹੈ ਸਾਡੇ ਕੋਲ ਪਾਣੀ ਦੀ, ਆਹ ਪਾਰਦਰਸ਼ੀ ਪਾਣੀ ਅਸੀਂ ਗਲਾਸ 'ਚ ਪਾਉਂਦੇ ਹਾਂ ਤੇ ਇਹ 'ਚੋਂ ਪਾਣੀ ਤੁਹਾਨੂੰ ਘੁੱਟ ਭਰ ਕੇ ਦਿਖਾਉਂਦੇ ਹਾਂ। ਕਈ ਵਾਰ ਲੋਕਾਂ ਨੂੰ ਇਹ ਹੁੰਦਾ ਵੀ ਪਤਾ ਨਹੀਂ ਪਾਣੀ ਆ, ਪਤਾ ਨਹੀਂ ਕੁਛ ਹੋਰ ਹੈਗਾ। ਹੁਣ ਅਸੀਂ ਪਾਣੀ ਆਹ ਕੱਪ ਵਿੱਚ ਪਾ ਦਿੰਦੇ ਹਾਂ ਤੇ ਇੱਥੇ 2 ਮਿੰਟ ਅਸੀਂ ਮੰਤਰ ਮਾਰਦੇ ਹਾਂ ਤੇ ਪਾਣੀ ਹੈ ਜਿਹੜਾ ਉਹ ਗਲਾਸ ਦੇ ਵਿੱਚੋਂ ਗਾਇਬ ਹੋ ਜਾਂਦਾ। ਦੇਖੋ ਸਾਥੀਓ, ਆਪਣੇ ਹੱਥ ਖਾਲੀ ਨੇ, ਇੱਕ ਆਪਣੇ ਕੋਲ ਮੋਮਬੱਤੀ ਹੈ ਤੇ ਇੱਕ ਆਪਾਂ ਮਾਚਿਸ ਲਈ ਹੈ। ਅੱਜ ਤੁਹਾਨੂੰ ਇੱਕ ਅਸੀਂ ਨਵਾਂ ਟ੍ਰਿਕ ਦਿਖਾਉਣ ਲੱਗੇ ਹਾਂ। ਹੁਣ ਆਪਾਂ ਮੋਮਬੱਤੀ ਨੂੰ ਜਲਾਉਣ ਲੱਗੇ ਹਾਂ ਤੇ